ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਜੀ ਸੁਣਾ ਰਹੇ ਹਾਂ ਤੁਹਾਨੂੰ ਕਹਾਣੀ। ਤੇ ਹੁਣ ਤਾਂ ਆਪਾਂ ਫਿਲਮਾਂ ਦੇਖਣ ਜਾਂਦੇ ਹਾਂ, ਸਾਇੰਸ ਨੇ ਬਹੁਤ ਯੁੱਗ ਅੱਗੇ ਹੋ ਗਏ। ਤੇ ਜਿਹੜੀਆਂ ਹੁਣ ਅੱਜ ਕੱਲ੍ਹ ਫਿਲਮਾਂ ਆਉਂਦੀਆਂ ਨੇ, ਅੱਗੇ ਸਾਡੇ ਮਾਂ-ਬਾਪ ਸਾਨੂੰ ਇਹ ਰਾਤ ਨੂੰ ਬਿਸਤਰਿਆਂ 'ਚ ਪਾ ਕੇ ਆਪਣੇ ਨਾਲ ਨਿੱਘ ਦੇ ਕੇ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਤੇ ਜਿਵੇਂ ਹੁਣ ਬੀਬੀ ਰਜਨੀ ਦੀ ਫਿਲਮ ਬਹੁਤ ਫੇਮਸ ਹੋਈ ਹੈਗੀ ਤੇ ਸਾਰੇ ਉਹਨੂੰ ਸਿਨੇਮਾ ਘਰ ਦੇ ਵਿੱਚ ਜਾ ਕੇ ਆਏ ਨੇ। ਪਰ ਸਾਡੇ ਤਾਂ ਬਾਪੂ ਜੀ ਸਾਨੂੰ ਸੁਣਾਉਂਦੇ ਹੁੰਦੇ ਸੀ, ਸਾਡੀ ਬੀਬੀ ਵੀ ਸਾਨੂੰ ਸੁਣਾਉਂਦੀ ਹੁੰਦੀ ਤੀ ਇਹ ਕਹਾਣੀਆਂ। ਇਹ ਕਹਾਣੀ ਉਦੋਂ ਇਸ ਤਰ੍ਹਾਂ ਸੁਣਾਉਂਦੇ ਹੁੰਦੇ ਸੀ ਵੀ ਇੱਕ ਦੁਨੀ ਚੰਦ ਨਾਂ ਦਾ ਸੇਠ ਹੁੰਦਾ ਸੀ, ਉਹਦੇ ਸੱਤ ਲੜਕੀਆਂ ਹੁੰਦੀਆਂ ਸੀ। ਇੱਕ ਦਿਨ ਰਾਜੇ ਨੂੰ ਦੇ ਗੱਲ ਵਿੱਚ ਦਿਮਾਗ ਵਿੱਚ ਗੱਲ ਆਈ ਵੀ ਉਹ ਆਪਣੀਆਂ ਆਪਣੇ ਵਜ਼ੀਰ ਨੂੰ ਕਹਿਣ ਲੱਗਿਆ ਵੀ ਜਿਹੜੀਆਂ ਸੱਤੇ ਲੜਕੀਆਂ ਨੇ ਉਹਨਾਂ ਨੂੰ ਮੇਰੇ ਕੋਲ ਬੁਲਾਵੋ, ਕਿਉਂਕਿ ਰਾਜੇ ਦੇ ਮਨ ਵਿੱਚ ਥੋੜ੍ਹਾ ਜਿਹਾ ਹੰਕਾਰ ਭਰ ਗਿਆ ਸੀ। ਉਹਨੂੰ ਐਂ ਸੀ ਵੀ ਸਾਰੇ ਲੋਕ ਮੇਰਾ ਦਿੱਤਾ ਖਾਂਦੇ ਆ, ਮੇਰੇ ਕਰਮ ਖਾਂਦੇ ਆ। ਚਲੋ ਜੀ, ਵਜ਼ੀਰ ਨੇ ਰਾਜੇ ਦੇ ਕਹਿਣ 'ਤੇ ਸੱਤੇ ਲੜਕੀਆਂ ਨੂੰ ਰਾਜਾ ਦੁਨੀ ਚੰਦ ਕੋਲ ਬੁਲਾ ਲਿਆ। ਜਦੋਂ ਦੁਨੀ ਚੰਦ ਸੇਠ ਕੋਲ ਬੁਲਾ ਲਿਆ ਤਾਂ ਸਾਰੀਆਂ ਲੜਕੀਆਂ ਜਦੋਂ ਖੜ੍ਹੀਆਂ ਨੇ ਤਾਂ ਦੁਨੀ ਚੰਦ ਸੇਠ ਉਹਨਾਂ ਨੂੰ ਪੁੱਛਣ ਲੱਗੇ ਵੀ ਤੂੰ ਕਿਹਦਾ ਕਰਮ ਖਾਂਦੀ ਆ? ਪਹਿਲੀ ਕਹਿੰਦੀ, ਬਾਪੂ ਤੇਰਾ ਕਰਮ ਖਾਂਦੀ ਆ। ਫਿਰ ਦੂਜੀ ਨੂੰ ਪੁੱਛਿਆ, ਤੀਜੀ ਨੂੰ ਪੁੱਛਿਆ, ਚੌਥੀ ਨੂੰ ਪੁੱਛਿਆ, ਸਾਰੀਆਂ ਨੂੰ ਜਦੋਂ ਪੁੱਛਿਆ ਨਾ ਇਸ ਤਰ੍ਹਾਂ ਵਾਰੀ ਵਾਰੀ, ਜਦੋਂ ਰਜਨੀ ਦੀ ਵਾਰੀ ਆਈ ਤਾਂ ਬੀਬੀ ਰਜਨੀ ਨੇ ਕਿਹਾ ਵੀ ਮੈਂ ਤਾਂ ਆਪਣੇ ਕਰਮ ਖਾਂਦੀ ਹਾਂ। ਤਾਂ ਇੰਨੇ ਵਿੱਚ ਸੇਠ ਦੁਨੀ ਚੰਦ ਲਾਲ ਪੀਲਾ ਹੋ ਗਿਆ ਵੀ ਇਹਨੇ ਕਿਵੇਂ ਕਹਿ ਤਾ ਵੀ ਮੈਂ ਆਪਦੇ ਕਰਮ ਖਾਂਦੀ ਹਾਂ, ਸਾਰੀ ਪਰਜਾ ਤਾਂ ਮੇਰੇ ਕਰਮ ਖਾਂਦੀ ਹੈ। ਅਤੇ ਉਹਨੇ ਗੁੱਸੇ ਵਿੱਚ ਆ ਕੇ ਬੀਬੀ ਰਜਨੀ ਨੂੰ ਪਿੰਗਲੇ ਨਾਲ ਵਿਆਹ ਤਾ। ਹੁਣ ਬੱਚੇ ਫਿਲਮ ਦੇਖਣ ਦੀ ਜਿੱਦ ਕਰਦੇ ਵੀ ਅਸੀਂ ਫਿਲਮ ਦੇਖ ਕੇ ਆਉਣੀ, ਅੱਜ ਬੀਬੀ ਰਜਨੀ ਦੀ ਫਿਲਮ ਲੱਗੀ। ਕਿਉਂਕਿ ਹੁਣ ਮਾਂ ਬਾਪ ਕੋਲ ਵੀ ਸਮਾਂ ਹੈ ਨਹੀਂ ਕਹਾਣੀਆਂ ਸੁਣਾਉਣ ਦਾ ਅਤੇ ਬੱਚਿਆਂ ਕੋਲ ਸੁਣਨ ਦਾ ਟਾਈਮ ਨਹੀਂ ਹੈਗਾ। ਅਤੇ ਸਮੇਂ ਦੀ ਘਾਟ ਕਾਰਨ ਅੱਗੇ ਸਾਨੂੰ ਸਾਡੇ ਮਾਂ ਪਿਓ ਕਹਾਣੀਆਂ ਸੁਣਾਉਂਦੇ ਹੁੰਦੇ ਸੀ। ਸਿਆਲ ਦੀਆਂ ਰਾਤਾਂ ਹੁੰਦੀਆਂ ਅਤੇ ਰਜਾਈਆਂ ਵਿੱਚ ਪਾ ਕੇ ਨਾਲ ਫਿਰ ਇਹੋ ਜਿਹੀਆਂ ਕਹਾਣੀਆਂ ਬਾਤਾਂ ਸੁਣਾਈਆਂ ਜਾਂਦੀਆਂ ਸੀ ਬੱਚਿਆਂ ਨੂੰ। ਉਹ ਨਿੱਘ ਹੁਣ ਨਹੀਂ ਮਿਲਦਾ ਬੱਚਿਆਂ ਨੂੰ ਅਤੇ ਨਾ ਬੱਚੇ ਲੈ ਕੇ ਖੁਸ਼ ਨੇ ਉਹ ਨਿੱਘ ਨੂੰ ਅਤੇ ਨਾ ਮਿਲਦਾ ਬੱਚਿਆਂ ਨੂੰ ਉਹ ਨਿੱਘ, ਕਿਉਂਕਿ ਟਾਈਮ ਦੀ ਘਾਟ ਆ। ਬਾਕੀ ਆ ਫੋਨ ਨੇ ਖੋਹ ਲਿਆ ਸਾਰਾ ਕੁਛ ਆਪਣੇ ਤੋਂ। ਜਿਹੜਾ ਰਹਿੰਦਾ ਖੂੰਹਦਾ ਆਪਣੇ ਕੋਲ ਹੈਗਾ ਸੀ, ਉਹ ਆਪਣਾ ਫੋਨ ਨੇ ਖੋਹ ਲਿਆ।
ਅੱਜ ਮੇਰੇ ਕੋਲ ਕੋਈ ਹੋਰ ਵੀਡੀਓ ਹੈ ਨਹੀਂ ਸੀ, ਮੈਂ ਆਖਿਆ ਵੀ ਚਲੋ ਮੈਂ ਇਸੇ ਟੌਪਿਕ 'ਤੇ ਗੱਲ ਕਰ ਲਾਂ। ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਮੈਂ ਅੱਜ ਫਿਲਮ ਦੇਖੀ ਸੀ। ਮੈਨੂੰ ਫਿਲਮ ਦਾ ਨਾਂ ਨਹੀਂ ਸੀ, ਮੇਰੇ ਬੇਟੇ ਨੇ ਦਿਖਾਈ ਸੀ ਅੱਜ ਫਿਲਮ, ਮੈਨੂੰ ਨਾਂ ਨਹੀਂ ਪਤਾ ਹੈਗਾ। ਉਹ ਫਿਲਮ 'ਚ ਦਲਜੀਤ ਜੱਗੀ ਬਣਿਆ ਹੋਇਆ ਸੀ। ਉਹ ਲਾਲਚ ਦੇ ਵਿੱਚ ਆ ਕੇ ਆਪਣੇ ਕੋਈ ਬਜ਼ੁਰਗ ਨੂੰ ਭਾਲਦਾ ਫਿਰਦਾ ਸੀ, ਜਿੱਥੋਂ ਮੈਨੂੰ ਇਹ ਟੌਪਿਕ ਯਾਦ ਆਇਆ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ। ਜਦੋਂ ਬਜ਼ੁਰਗ ਨੂੰ ਭਾਲਦਾ ਫਿਰਦਾ ਸੀ ਵੀ ਉਹਦਾ ਬੀਮਾ ਕਰਾ ਕੇ ਆਪਾਂ ਅਮੀਰ ਹੋ ਜਾਵਾਂਗੇ। ਤਿੰਨ ਦੋਸਤ ਸੀ ਉਹ ਇਕੱਠੇ ਹੋ ਕੇ। ਚਲ ਮੈਨੂੰ ਆਈਡੀਆ ਆ ਗਿਆ ਉੱਥੋਂ, ਮੈਂ ਆਖਿਆ ਮੈਂ ਵੀ ਫਿਲਮ ਬਣਾ ਦਿਆਂ ਵੀਡੀਓ, ਅੱਜ ਮੇਰੇ ਲਈ ਕੋਈ ਹੋਰ ਕਨੈਕਟ ਨਹੀਂ ਹੈਗਾ। ਅਸੀਂ ਅੱਜ ਦੁਪਹਿਰੇ ਦੇਖੀ ਸੀ ਇਹ ਫਿਲਮ। ਇਹ ਰਿਸ਼ਤੇ ਪਿਆਰ ਦੇ ਨੇ ਜੀ, ਇਹ ਨਾ ਕੋਈ ਉਹ ਨਹੀਂ ਹੁੰਦਾ ਵੀ ਆਪਾਂ ਕਹਿੰਦੇ ਹਾਂ ਵੀ ਆਪਣੇ ਕੋਈ ਸਕੇ ਰਿਸ਼ਤੇਦਾਰ ਆਪਾਂ ਨੂੰ ਜ਼ਿਆਦਾ ਤਾਰਦੇ ਆ। ਇਹ ਪਤਾ ਨਹੀਂ ਕਿਹਦੇ ਨਾਲ ਆਪਣਾ ਕੀ ਰਿਸ਼ਤਾ ਹੋਵੇ, ਦੇਣੇ ਲੈਣੇ ਦੇ ਹਿਸਾਬ ਕਿਤਾਬ ਨੇ ਸਭ ਇੱਥੇ। ਅਤੇ ਕਈ ਰਿਸ਼ਤੇ ਇਹੋ ਜਿਹੇ ਬਣ ਜਾਂਦੇ ਜੋ ਆਪਣੇ ਖੂਨ ਦੇ ਰਿਸ਼ਤਿਆਂ ਨਾਲੋਂ ਵੀ ਜ਼ਿਆਦਾ ਬਣ ਜਾਂਦੇ ਆਪਾਂ ਨੂੰ। ਅਤੇ ਉਹ ਫਿਲਮ 'ਚ ਵੀ ਇਸ ਤਰ੍ਹਾਂ ਦਿਖਾਇਆ ਹੋਇਆ ਸੀ। ਫਿਰ ਮੈਂ ਨਾਲ ਕੁਛ ਬੀਬੀ ਰਜਨੀ ਦੀ ਗੱਲ ਤੁਹਾਨੂੰ ਸੁਣਾ ਤੀ ਵੀ ਹੁਣ ਆਪਾਂ ਟੀ ਵੀ 'ਚ ਸਿਨੇਮੇ ਘਰਾਂ 'ਚ ਜਾ ਕੇ ਵੇਖਦੇ ਹਾਂ, ਅੱਗੇ ਆਪਾਂ ਨੂੰ ਮਾਂ ਬਾਪ ਦੱਸਦੇ ਹੁੰਦੇ ਸੀ ਇਹ ਗੱਲਾਂ। ਤੁਸੀਂ ਵੀ ਦੱਸਿਓ ਜਿਹੜੀਆਂ ਭੈਣਾਂ ਨੇ ਇਹ ਬਾਤਾਂ ਸੁਣੀਆਂ ਹੋਈਆਂ ਨੇ, ਆਪ ਮੇਰੀ ਉਮਰ ਦੀਆਂ ਭੈਣਾਂ ਨੇ ਜਿਹੜੀਆਂ ਵੀਡੀਓ ਦੇਖਦੀਆਂ ਨੇ, ਕਿਹਨਾਂ ਦੇ ਬਾ ਬਾਪੂ ਬੇਬੇ ਨੇ ਬਾਤਾਂ ਸੁਣਾਈਆਂ ਹੋਈਆਂ ਨੇ ਇਹ। ਮੇਰਾ ਬਾਪੂ ਤਾਂ ਬਹੁਤ ਬਾਤਾਂ ਸੁਣਾਉਂਦਾ ਹੁੰਦਾ ਸੀ ਸਾਨੂੰ ਇਸ ਤਰ੍ਹਾਂ। ਹੋਰ ਵੀ ਮੈਂ ਤੁਹਾਨੂੰ ਬਾਤਾਂ ਸੁਣਾਉਂਗੀ ਕਿਸੇ ਦਿਨ, ਜਿਵੇਂ ਦਹੂਦ ਦੀ ਬਾਤ ਹੋਈ ਅਤੇ ਇੱਕ ਬਸੰਤ ਰੂਪ ਦੀ ਬਾਤ। ਅਤੇ ਮੈਂ ਹੁਣ ਵੀ ਬਾਪੂ ਨੂੰ ਜਦੋਂ ਮੇਰੇ ਕੋਲ ਆ ਜਾਂਦਾ, ਮੈਂ ਜਿੱਦ ਕਰਨ ਲੱਗ ਜਾਂਦੀ ਹਾਂ, ਬਾਪੂ ਬਾਤ ਸੁਣਾ, ਬਾਤ ਸੁਣਾ, ਅਤੇ ਫਿਰ ਉਹ ਸੁਣਾਉਂਦਾ ਬਾਤਾਂ। ਮੈਂ ਨਿਆਣਿਆਂ ਵਾਂਗੂ ਉਹਦੇ ਗਲ ਪੈ ਜਾਂਦੀ ਹਾਂ। ਬਸ ਜੀ ਫਰਕ ਹੁਣ ਇੰਨਾ ਕੁ ਹੈ। ਅੱਗੇ ਆਪਾਂ ਇਹ ਸਟੋਰੀਆਂ ਘਰੇ ਮਾਂ ਬਾਪ ਤੋਂ ਸੁਣਦੇ ਹੁੰਦੇ ਸੀ, ਹੁਣ ਆਪਾਂ ਟੈਲੀਵਿਜ਼ਨ 'ਤੇ, ਮੋਬਾਈਲਾਂ 'ਤੇ ਅਤੇ ਸਿਨੇਮੇ ਘਰਾਂ ਵਿੱਚ ਸੁਣਦੇ ਹਾਂ ਸਟੋਰੀਆਂ। ਸਟੋਰੀਆਂ ਉਹੀ ਨੇ ਵਾਰ-ਵਾਰ ਆਈ ਜਾਂਦੀਆਂ ਨੇ। ਬਸ ਇੰਨੀ ਕੁ ਮੇਰੀ ਵੀਡੀਓ ਸੀ, ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਫੁੱਲ ਵਾਚ ਦੇਖਣਾ।
ਅਤੇ ਜਿੰਨੀ ਕੁ ਮੈਨੂੰ ਗੱਲ ਔੜਦੀ ਹੈ, ਮੈਂ ਉਨੀ ਕੁ ਤੁਹਾਨੂੰ ਸੁਣਾ ਦਿੰਦੀ ਹਾਂ। ਜੋ ਵੀ ਭੈਣ ਭਾਈ ਆਪਣੀ ਵੀਡੀਓ 'ਤੇ ਵਧੀਆ ਵਧੀਆ ਕਮੈਂਟ ਕਰਦੇ ਆ, ਉਹਨਾਂ ਦਾ ਦਿਲ ਤੋਂ ਧੰਨਵਾਦ। ਜੋ ਆਪਣੇ ਨਾਲ ਜੁੜੇ ਹੋਏ ਨੇ ਬੱਚੇ, ਬਜ਼ੁਰਗ, ਮਾਵਾਂ, ਭੈਣਾਂ ਜੁੜੀਆਂ ਹੋਈਆਂ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇੱਕ ਤੁਹਾਡੇ ਖਾਤਰ ਮੈਂ ਵੀਡੀਓ ਬਣਾ ਕੇ ਲੈ ਕੇ ਆਉਣੀ ਆ, ਚਾਹੇ ਮੇਰੇ ਲਈ ਕੋਈ ਕਨੈਕਟ ਨਹੀਂ ਹੈਗਾ, ਫਿਰ ਵੀ ਮੈਂ ਜੋੜ ਤੋੜ ਕੇ ਇਕੱਠੀਆਂ ਕਰਦੀ ਹਾਂ ਕਹਾਣੀਆਂ ਤੁਹਾਡੇ ਰੂਬਰੂ ਹੋਣ ਵਾਸਤੇ, ਵੀ ਮੈਨੂੰ ਬੱਚੇ ਅਤੇ ਜਿਹੜੇ ਮੈਨੂੰ ਪਿਆਰ ਕਰਦੇ ਆ ਸਾਰੇ ਮੈਨੂੰ ਦੇਖਦੇ ਹੋਣਗੇ ਅਤੇ ਅੱਜ ਮੇਰੀ ਵੀਡੀਓ ਨੂੰ ਉਡੀਕਣਗੇ। ਲਓ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ the and. ਕੱਲ੍ਹ ਨੂੰ ਨਵਾਂ ਕੋਈ ਕਨੈਕਟ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ, ਉਹ ਪੇਸ਼ ਕਰਾਂਗੇ। ਮਾਂ ਦੇ ਪੇਟ 'ਚੋਂ ਕੋਈ ਸਿੱਖ ਕੇ ਨਹੀਂ ਆਉਂਦਾ ਜੀ, ਸਿੱਖਦਾ ਤਾਂ ਬੰਦਾ ਦੁਨੀਆ ਤੋਂ, ਆਪਾਂ ਵੀ ਸਿੱਖਦੇ ਹਾਂ। ਧੰਨਵਾਦ ਜੀ।